ਏਜੀ ਇਨਸੀਡੈਂਟ ਕੱਲ੍ਹ ਸਰੇਰ ਦਾ ਜਦੋਂ ਸਾਡੀ ਸੀਆਈਏ ਤੇ ਸਪੈਸ਼ਲ ਬ੍ਰਾਂਚ ਦੀ ਟੀਮ ਪਿੰਡ ਅਵਾਂਖਾ ਚ ਇੱਕ ਮੁਖਬਰ ਖਾਸ ਦੀ ਇਤਲਾਹ ਤੇ ਰੇਡ ਕਰਨ ਗਈ ਉਹਦੇ ਵਿੱਚ ਇੰਦਰਾ ਕਲੋਨੀ ਵਿੱਚ ਜਦੋਂ ਇਹਨਾਂ ਨੇ ਯੁੱਧ ਰਾਜ ਉਰਫ ਯੋਦਾ ਇਹਨੂੰ ਵੈਰੀਫਾਈ ਕਰਨਾ ਚਾਹਿਆ ਤੇ ਇਹਨੇ ਆਪਣੇ ਘਰ ਦੇ ਵਿੱਚੋਂ ਸਾਡੀ ਪੁਲਿਸ 파ਰਟੀ ਤੇ ਪਥਰਾ ਕੀਤਾ ਜਿਹਦੇ ਵਿੱਚ ਉਹਨਾਂ ਦਾ ਨੁਕਸਾਨ ਹੋਇਆ ਉਹਨਾਂ ਦੀ ਗੱਡੀ ਦਾ ਵੀ ਨੁਕਸਾਨ ਹੋਇਆ ਤੇ ਉਹਨਾਂ ਨੂੰ ਆਪ ਵੀ ਸੱਟਾਂ ਲੱਗੀਆਂ ਸੀ ਇਹਦੀ ਬਣਦੀ ਕਾਰਵਾਈ ਚ ਆਪਾਂ ਐਫ ਆਈ ਆਰ ਨੰਬਰ 33 ਅੰਡਰ ਸੈਕਸ਼ਨ 109 ਬੀ ਐਨ ਐਸ 221 ਬੀ ਐਨ ਐਸ 121 324 4 326 3 132 190 191 3 355 3 ਤੇ 62 ਬੀ ਐਨ ਐਸ ਇਹ ਇਹਨਾਂ ਖਿਲਾਫ ਯੁਧਵੀਰ ਰਫੀਉਦਾ ਤੇ ਉਹਦੀ ਵਾਈਫ ਬੰਦਨਾ ਇਹਨਾਂ ਤੇ ਦਰਜ ਕੀਤੀ ਹੈ ਅ ਇਥੇ ਜ਼ਿਕਰੀ ਹੋ ਗਿਆ ਇਹਨਾਂ ਨੇ ਆਪਣੇ ਹੀ ਆਪਣੇ ਘਰ ਦੇ ਉੱਤੇ ਚੜ ਕੇ ਤੇ ਉਸ ਨੂੰ ਅੱਗ ਲਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਤੇ ਆਪੇ ਹੀ ਆਪਣੇ ਸੱਟਾਂ ਵੀ ਮਾਰੀਆਂ ਸੈਲਫ ਇਨਫਲਿਕਟਡ ਵੂਨਸ ਜਨਾ ਦਾ ਕਿ ਮੈਡੀਕਲ ਵਿੱਚ ਵੀ ਵੇਰਵਾ ਆਇਆ ਹੈ ਤੇ ਸਾਡੇ ਪੁਲਿਸ ਪ੍ਰਸ਼ਾਸਨ ਵੱਲੋਂ ਇਹੀ ਮੈਸੇਜ ਹੈ ਸਾਰਿਆਂ ਨੂੰ ਵੀ ਜਿਹੜੇ ਵੀ ਕੋਈ ਨਸ਼ਾ ਤਸਕਰ ਹੈ ਜਿਹੜੇ ਵੀ ਕੋਈ ਨਸ਼ੇ ਦਾ ਵਪਾਰ ਕਰ ਰਹੇ ਹਨ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਤੇ ਪੁਲਿਸ ਪ੍ਰਸ਼ਾਸਨ ਮੁਤਹਿਤ ਹੈ ਤੇ ਇਹ ਜਲਦ ਹੀ ਆਪਾਂ ਇਹ ਜਿਹੜੀ ਵਾਰ ਅਗੇਂਸਟ ਟਰਗ ਹੈ ਇਹਦੇ ਖਿਲਾਫ ਆਪਾਂ ਜਿੱਤ ਹਾਸਲ ਕਰਾਂਗੇ